आप देख रहे हैं Star Solar System.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ ਗਗਨ ਸਟਾਰ ਸੋਲਰ ਤੋਂ ਔਰ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਜੱਜਲ। ਇਹ ਸਾਬੋ ਕੀ ਤਲਵੰਡੀ ਦੇ ਕੋਲ ਆਈ ਇਹ ਪਿੰਡ ਤੇ ਤਲਵੰਡੀ ਤੋਂ ਰਿਫਾਈਨਰੀ ਰੋਡ ਤੇ ਲੱਗੀ ਹੋਈ ਹੈ ਮੋਟਰ ਬਾਈ ਦੇ ਘਰ ਦੇ ਕੋਲ। ਸਾਢੇ ਸੱਤ ਐਚ ਪੀ ਦੀ ਜੀ ਮੋਟਰ ਆ ਜੀ ਸਮਰਸੀਬਲ ਤੇ ਪੈਨਲ ਜਿਹੜੇ ਆਪਣੇ ਪੰਦਰਾਂ ਯੂ ਟੀ ਐਲ ਕੰਪਨੀ ਦੇ ਪੰਜ ਸੌ ਨੱਬੇ ਵਾਟ ਦੇ ਪੈਨਲ ਆ ਜੀ ਇਹ। ਇੱਕ ਸਟੈਂਡ ਤੇ ਆਪਣੇ ਅੱਠ ਪੈਨਲ ਲੱਗੇ ਹੋਏ ਆ ਜੀ, ਇੱਕ ਤੇ ਸੱਤ ਲੱਗੇ ਹੋਏ ਆ, ਦੋ ਸਟੈਂਡ ਲੱਗੇ ਹੋਏ ਬਾਈ ਦੇ ਤੇ ਘਰ ਦੇ ਕੋਲ ਹੀ ਮੋਟਰ ਹੈਗੀ।
ਕਰਦਾ ਇੱਧਰ ਆਉਂਦਾ ਨਹੀਂ।
ਪਾਣੀ ਵੀ ਤੁਹਾਨੂੰ ਦਿਖਾਵਾਂਗੇ, ਮੁੰਡੇ ਫਿਟਿੰਗ ਕਰ ਰਹੇ ਆ ਜੀ ਆਪਣੇ। ਜਦੋਂ ਫਿਟਿੰਗ ਕਲੀਅਰ ਹੋ ਗਈ ਤਾਂ ਤੁਹਾਨੂੰ ਮੋਟਰ ਚਲਾ ਕੇ ਦਿਖਾਵਾਂਗੇ। ਡਰਾਈਵ ਜਿਹੜੀ ਆਪਣੀ ਆ ਉਹ ਵਿਚੀ ਕੰਪਨੀ ਦੀ ਹੈ ਜੀ, ਜਰਮਨ ਦੀ, ਉਹ ਦਿਖਾਉਂਦੇ ਆ ਆਪਾਂ ਤੁਹਾਨੂੰ।
ਮੈਨੂੰ ਮਾੜੇ ਪਲੇਟ ਢਿੱਲਾ ਢਿੱਲਾ ਕਰ।
ਵਿਚੀ ਕੰਪਨੀ ਦੀ ਜਰਮਨ ਦੀ ਆਪਣੀ ਡਰਾਈਵ ਹੈ ਜੀ। ਇਹ ਆਪਣੀ ਕੰਪਨੀ ਦਾ ਲੋਗੋ ਹੈ ਜੀ, ਇਹ 'ਤੇ ਬਾਈ ਦਾ ਨੰਬਰ ਹੈ ਜੀ। ਤੁਸੀਂ ਇਹ ਨੰਬਰ ਤੇ ਕਾਲ ਕਰਕੇ ਮੋਟਰ ਦੇ ਰੇਟ ਬਾਰੇ ਤੇ ਮੋਟਰ ਬਾਰੇ ਕੋਈ ਵੀ ਹੋਰ ਜਾਣਕਾਰੀ ਲੈਣੀ ਆ ਉਹ ਤੁਸੀਂ ਪੁੱਛ ਸਕਦੇ ਹੋ ਇਸ ਨੰਬਰ ਤੇ। ਬਕਸ ਦੀ ਇੱਕ ਸਾਈਡ ਤੇ ਜੀ ਬਟਨ ਆਪਣਾ ਰੋਟਰੀ ਬਟਨ ਲੱਗਿਆ ਹੋਇਆ ਹੈਗਾ ਮੋਟਰ ਨੂੰ ਔਨ ਤੇ ਆਫ ਕਰਨ ਵਾਸਤੇ। ਤੇ ਪੋਲ ਜਿਹੜਾ ਆਪਣਾ ਹੌਡੇ ਪੋਲ ਹੈ ਜੀ, ਇਹਨੂੰ ਜਰ ਨਹੀਂ ਪੈਂਦੀ। ਬਾਕੀ ਚੁੰਡਾਂ ਵਾਲਾ ਆਪਣਾ ਇਹ ਸਟੈਂਡ ਹੈ ਜੀ, ਪੂਰਾ ਹੈਵੀ ਸਟੈਂਡ ਹੈ। ਹਵਾ ਹਨੇਰੀ ਨੂੰ ਝੱਲਣ ਵਾਸਤੇ ਆਪਾਂ ਇਹ ਪਿੰਡ ਸਰਦਾਰਗੜ੍ਹ ਆਪਣੀ ਵਰਕਸ਼ਾਪ ਦੇ ਵਿੱਚ ਤਿਆਰ ਕਰਦੇ ਹਾਂ ਬਾਈ ਜੀ। ਜੇ ਕਿਸੇ ਨੇ ਸਰਦਾਰਗੜ੍ਹ ਪਿੰਡ ਆ ਕੇ ਦੇਖਣਾ ਸਮਾਨ, ਦੇਖ ਕੇ ਮੋਟਰ ਲਵਾਉਣੀ ਆ ਤਾਂ ਪਿੰਡ ਸਰਦਾਰਗੜ੍ਹ, ਇਹ ਜ਼ਿਲ੍ਹਾ ਬਠਿੰਡਾ ਦੇ ਵਿੱਚ ਪੈਂਦਾ ਜੀ ਇਹ। ਉੱਥੇ ਆ ਕੇ ਤੁਸੀਂ ਸਮਾਨ ਦੇਖ ਕੇ ਮੋਟਰ ਲਵਾ ਸਕਦੇ ਹੋ। ਬਾਕੀ ਜਿਵੇਂ ਵੀ ਆ ਫਿਟਿੰਗ ਕਲੀਅਰ ਹੁੰਦੀ ਆ ਤੁਹਾਨੂੰ ਮੋਟਰ ਚਲਾ ਕੇ ਦਿਖਾਵਾਂਗੇ ਬਾਈ ਜੀ। ਚੁੱਕੇ ਆ ਤੇ ਮੋਟਰ ਆਪਾਂ ਔਨ ਕਰਦੇ ਹਾਂ। ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਇਹਦੀ ਫਰੀਕੁਐਂਸੀ, ਮੋਟਰ ਕਿੰਨੇ ਤੇ ਚੱਲ ਰਹੀ ਹੈ। ਵਿੱਚ ਹੀ ਆਪਣੀ ਡਰਾਈਵ ਆ, ਬਿਆਲੀ ਦੀ ਫਰੀਕੁਐਂਸੀ ਆ, ਬਾਰਾਂ ਦਾ ਲੋਡ ਆ ਜੀ ਮੋਟਰ ਦਾ। ਡੀ ਸੀ ਵੋਲਟ ਵੇਖ ਸਕਦੇ ਹੋ ਤੁਸੀਂ। ਤੇ ਹੁਣ ਚੱਲਦੇ ਹਾਂ ਆਪਾਂ ਮੋਟਰ ਵੱਲ ਜੀ ਤੇ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਸਭ ਪ੍ਰੋਸੈਸ। ਵਾਟਰ ਲੈਵਲ ਆ ਜਿਹੜਾ ਜੀ ਆਪਣਾ ਇਹ ਜੱਜਲ ਪਿੰਡ ਦਾ ਜੀ, ਉਹ ਤੀਹ ਫੁੱਟ ਦਾ ਜੀ। ਤੇ ਪਹਿਲਾਂ ਇੱਥੇ ਬੋਰ ਸੀਗਾ ਜੀ, ਇਹਦੇ ਵਿੱਚ ਹੀ ਬੋਰ ਦੇ ਵਿੱਚ ਹੀ ਸਮਰਸੀਬਲ ਮੋਟਰ ਪਾਈ ਇਹਨਾਂ ਨੇ। ਸਾਢੇ ਸੱਤ ਐਚ ਪੀ ਦੀ ਕ੍ਰਾਫਟਨ ਦੀ ਮੋਟਰ ਹੈ ਜੀ। ਤੇ ਬਾਕੀ ਤੁਹਾਨੂੰ ਪਾਣੀ ਦਿਖਾਉਂਦੇ ਆਪਾਂ।
ਚਾਰ ਇੰਚੀ ਪਾਈਪ ਆ ਜੀ, ਫੁੱਲ ਪ੍ਰੈਸ਼ਰ ਦਾ ਪਾਣੀ ਆ। ਮੇਨ ਰੋਡ ਦੇ ਉੱਪਰ ਲੱਗੀ ਹੋਈ ਹੈ ਜੀ, ਤਲਵੰਡੀ ਤੋਂ ਰਾਮਾ ਮੰਡੀ ਰੋਡ ਆ ਜਿਹੜਾ, ਉਹਦੇ ਉੱਪਰ ਲੱਗੀ ਹੋਈ ਹੈ ਮੋਟਰ। ਤੇ ਮੋਟਰ ਬਾਈ ਦੇ ਘਰ ਦੇ ਕੋਲ ਲੱਗੀ ਹੋਈ ਆ। ਜੇ ਕਿਸੇ ਮੇਰੇ ਵੀਰ ਨੇ ਆ ਕੇ ਦੇਖਣੀ ਆ ਤਾਂ ਮੋਟਰ ਤੁਸੀਂ ਆ ਕੇ ਦੇਖ ਸਕਦੇ ਹੋ। ਬਾਕੀ ਬਾਈ ਨਾਲ ਤੁਹਾਡੀ ਗੱਲਬਾਤ ਕਰਵਾਉਣਾ ਜੀ ਮੈਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਠੀਕ ਆ। ਮਨਪ੍ਰੀਤ ਸਿੰਘ ਜੀ।
ਪਿੰਡ ਕਿਹੜਾ ਜੀ ਆਪਣਾ?
ਜੱਜਲ ਜੀ।
ਠੀਕ ਹੈ ਜੀ। ਪਾਣੀ ਕਿਵੇਂ ਬਣਿਆ ਵੀਰੇ?
ਪਾਣੀ ਪੂਰਾ ਵਧੀਆ ਜੀ।
ਤਸੱਲੀ ਹੈ ਜੀ ਤੁਹਾਨੂੰ?
ਪੂਰੇ ਜੀ, ਪੂਰੇ ਪੂਰੇ।
ਤੇ ਸਮਾਨ ਦਾ ਜੀ ਕਿਵੇਂ ਆ ਸਮਾਨ?
ਸਮਾਨ ਇੱਕ ਨੰਬਰ ਜੀ।
ਇੱਕ ਨੰਬਰ ਹੈ ਜੀ।
ਹਾਂਜੀ ਹਾਂਜੀ।
ਧੰਨਵਾਦ ਜੀ। ਦੇਖ ਸਕਦੇ ਹੋ ਬਾਈ ਜੀ, ਜੇ ਤੁਸੀਂ ਮੋਟਰ ਆ ਕੇ ਇੱਥੇ ਚਲਾ ਕੇ ਦੇਖਣੀ ਹੈ ਤਾਂ ਉਹ ਦੇਖ ਸਕਦੇ ਹੋ। ਸਾਢੇ ਸੱਤ ਐਚ ਪੀ ਦੀ ਕ੍ਰਪਟਨ ਦੀ ਮੋਟਰ ਹੈਗੀ, ਚਾਰ ਇੰਚੀ ਪਾਈਪ ਆ, ਪ੍ਰੈਸ਼ਰ ਤੁਹਾਡੇ ਸਾਹਮਣੇ ਆ। ਤੇ ਬਾਕੀ ਬਹੁਤ ਵਧੀਆ ਪਾਣੀ ਬਣਿਆ ਬਾਈ ਦੇ। ਬਾਕੀ ਵੱਧ ਤੋਂ ਵੱਧ ਬਾਈ ਜੀ ਵੀਡੀਓ ਨੂੰ ਸ਼ੇਅਰ ਕਰਿਓ ਤੇ YouTube ਤੇ ਆਪਣਾ ਚੈਨਲ ਬਣਿਆ ਹੋਇਆ Baani Star Solar, channel ਨੂੰ ਸਬਸਕ੍ਰਾਈਬ ਕਰਿਓ, ਸੇਵਾ ਦਾ ਮੌਕਾ ਦਿਓ। ਧੰਨਵਾਦ।